ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਰਸ਼ਨ ਅਕੈਡਮੀ ਲੁਧਿਆਣਾ ਵਿਖੇ ਦਾਦਾ ਦਾਦੀ ਦਿਵਸ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਨੇ ਸਟੇਜ ਪਰਫਾਰਮੈਂਸ ਬਾਖੂਬੀ ਨਾਲ ਨਿਭਾਈ ਅਤੇ ਬੱਚਿਆਂ ਦੇ ਦਾਦਾ ਦਾਦੀ, ਨਾਨਾ ਨਾਨੀ ਨੇ ਵੀ ਇਸ ਪ੍ਰੋਗਰਾਮ ਵਿੱਚ ਸਟੇਜ ਵਿੱਚ ਵੱਖ-ਵੱਖ ਗੇਮਾਂ ਅਤੇ ਪੁਰਾਣੇ ਸੱਭਿਆਚਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਸਟੇਜ ਤੇ ਆਪਣੀ ਪਰਫਾਰਮੈਂਸ ਕੀਤੀ ਹੈ। ਸਕੂਲ ਦੇ ਪ੍ਰਿੰਸੀਪਲ ਰਾਜਦੀਪ ਕੌਰ ਔਲਖ ਨੇ ਬੱਚਿਆਂ ਤੇ ਮਾਪਿਆਂ ਨੂੰ ਇਸ ਪ੍ਰੋਗਰਾਮ ਦੀ ਮਹੱਤਤਾ ਬਾਰੇ ਦੱਸਿਆ। ਕੋਆਰਡੀਨੇਟਰ ਮੈਡਮ ਜਗਜੀਤ ਕੌਰ ਨੇ ਆਏ ਹੋਏ ਮਾਪਿਆਂ ਅਤੇ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਗੇਮਾਂ ਵਿੱਚ ਜਿੱਤ ਪ੍ਰਾਪਤ ਕਰਨ ਵਾਲੇ ਮਾਪਿਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਵੀ ਕੀਤਾ ਹੈ। ਬੱਚਿਆਂ ਦੇ ਦਾਦਾ ਦਾਦੀ ਨੇ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਅਤੇ ਆਖਿਆ ਕਿ ਇਹ ਪ੍ਰੋਗਰਾਮ ਹਰ ਸਕੂਲ ਵਿੱਚ ਹੋਣੇ ਚਾਹੀਦੇ ਨੇ, ਤਾਂ ਜੋ ਬੱਚਿਆਂ ਨੂੰ ਰਿਸ਼ਤਿਆਂ ਦੀ ਮਹੱਤਤਾ ਬਾਰੇ ਪਤਾ ਲੱਗ ਸਕੇ। ਆਓ ਦੇਖਦੇ ਹਾਂ ਲੁਧਿਆਣੇ ਤੋਂ ਗੁਰਦੀਪ ਭਾਮੀਆਂ ਦੀ ਇਹ ਖਾਸ ਰਿਪੋਰਟ।
Give them a big round of applause. Very good. Yes. देख देखते हैं किसका बैलून बचता है। Yes yes yes. Clapping. Yes yes yes. बचाइए, बचाइए, बचाइए अपना बैलून, बचाइए, बचाइए अपना बैलून। यस।
ਨੀਜ਼, ਟੋਜ਼। ਨਾ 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 ਨਾ। ਟੋਜ਼ ਤੋਂ ਬਾਅਦ ਜਦੋਂ ਮੈਂ ਕਹਿਣਾ ਚੱਕੋ, ਜਦੋਂ ਮੈਂ ਕਹਿਣਾ ਚੱਕੋ।
ਮੈਂ ਸਰਦਾਰ ਪਰਮਿੰਦਰ ਸਿੰਘ ਬਾਜਵਾ, ਗ੍ਰੈਂਡ ਫਾਦਰ ਆਫ ਸਰਦਾਰ ਅਗਮ ਸਿੰਘ ਬਾਜਵਾ, ਉਹ ਨਰਸਰੀ ਕਲਾਸ ਸੀ। ਮੈਂ ਆਪਣੀ ਜ਼ਿੰਦਗੀ 'ਚ ਇਹ ਪਹਿਲਾ ਫੰਕਸ਼ਨ ਦੇਖਿਆ ਅੱਜ ਸਕੂਲ ਦੇ ਵਿੱਚ ਮਨਾਇਆ ਗਿਆ ਹੈ। ਇਸ ਵਿੱਚ ਬਹੁਤ ਸੇਧ ਮਿਲਦੀ ਹੈ ਓਲਡ ਪੇਰੈਂਟਸ ਨੂੰ ਦੇਖਣ ਵਾਸਤੇ ਔਰ ਦੂਸਰਿਆਂ ਨੂੰ ਦੱਸਣ ਵਾਸਤੇ। ਮੈਂ ਹਰ ਇੱਕ ਸਕੂਲ ਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਇਸ ਤਰ੍ਹਾਂ ਦੇ ਪ੍ਰੋ ਪ੍ਰੋਗਰਾਮ ਇੱਕ ਸਾਲ ਵਿੱਚ ਜ਼ਰੂਰ ਮਨਾਏ ਜਾਣ, ਕੋਈ ਬੱਚਿਆਂ ਨੂੰ ਇਸ ਵਿੱਚ ਬਹੁਤ ਖੁਸ਼ੀ ਵੀ ਮਿਲੇਗੀ ਕਿ ਸਾਡੇ ਗ੍ਰੈਂਡਫਾਦਰਾਂ ਨੂੰ, ਮਦਰਾਂ ਨੂੰ ਸਕੂਲ ਜ਼ਰੂਰ ਪੁੱਛਦੇ ਹਨ। ਅਤੇ ਮੈਂ ਵੀ ਵੀਹ ਸਾਲ ਸਕੂਲ ਦੇ ਵਿੱਚ ਨੌਕਰੀ ਕੀਤੀ ਹੈ ਅਤੇ ਮੈਂ ਐਸਾ ਜਿਹਾ ਫੰਕਸ਼ਨ ਕਦੇ ਵੀ ਸਕੂਲ ਵਿੱਚ ਔਰਗਨਾਈਜ਼ ਕੀਤਾ ਨਹੀਂ ਵੇਖਿਆ ਗਿਆ। ਮੈਂ ਫਿਰ ਇਹ ਗੁਜ਼ਾਰਿਸ਼ ਕਰਾਂਗਾ, ਸਾਰੇ ਸਕੂਲ ਇਸ ਤਰ੍ਹਾਂ ਦੇ ਫੰਕਸ਼ਨ ਜ਼ਰੂਰ ਅਰੇਂਜ ਕਰਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਤੋਂ ਬੱਚਿਆਂ ਨੂੰ ਆਪਣੇ ਪੇਰੈਂਟਸ ਦਾ ਰਿਗਾਰਡ ਚੰਗੀਆਂ ਸੇਧਾਂ ਦੇਣ।
ਅੱਜ ਦਰਸ਼ਨ ਅਕੈਡਮੀ ਦੇ ਵਿੱਚ ਗ੍ਰੈਂਡ ਉਤਸਵ ਮਨਾਇਆ ਗਿਆ ਦਾਦੇ ਦਾਦੀਆਂ ਦਾ। ਬਹੁਤ ਵਧੀਆ ਪ੍ਰੋ- ਉਪਰਾਲਾ ਇਹ ਦਰਸ਼ਨ ਅਕੈਡਮੀ ਦਾ, ਜਿਹੜਾ ਮਾਂ ਦਾਦਾ ਦਾਦੀ ਨੂੰ ਨਾਲ ਜੋੜਦੇ ਨੇ, ਤੇ ਬਹੁਤ ਵਧੀਆ ਫੰਕਸ਼ਨ ਸੀ। ਬੜਾ ਉਤਸ਼ਾਹ ਨਾਲ ਸਾਰੇ ਬੰਦਿਆਂ ਨੇ ਇਹ ਮਨਾਇਆ।
ਅੱਜ ਦਰਸ਼ਨ ਅਕੈਡਮੀ ਦੇ ਵਿੱਚ ਗ੍ਰਾਂਟ ਪੇਰੈਂਟ ਮੀਟਿੰਗ ਕਰਾਈ ਗਈ। ਬਹੁਤ ਵਧੀਆ ਪ੍ਰੋਗਰਾਮ ਸੀ। ਦਾਦੇ ਦਾਦੀ ਨੂੰ ਬੜਾ ਖੁਸ਼ ਕੀਤਾ। ਬੜਾ ਠੀਕ ਪ੍ਰੋ ਬੱਚਿਆਂ ਦਾ ਸੀਗਾ, ਸਾਰੇ ਖੁਸ਼ ਰਹੇ। ਖੇਡਾਂ ਕਰਾਈਆਂ ਬੱਚਿਆਂ ਦੀਆਂ, ਦਾਦੀ ਦਾਦੀ ਦੇ ਕਰਾਈਆਂ, ਨਾਨੇ ਨਾਨੀ ਦੀਆਂ ਕਰਾਈਆਂ।
ਹਾਂ ਬੇਟੇ, ਮੇਰੇ ਪੋਤੇ ਨੇ ਕਿਹਾ ਵੀ ਅੱਜ ਉਹ ਦਾਦਾ ਦਾਦੀ ਜੀ ਨੂੰ ਬੁਲਾਇਆ ਹੈਗਾ। ਦਾਦਾ ਜੀ ਤਾਂ ਹੈ ਨਹੀਂ ਗੇ ਜੀ। ਚਲ ਮੈਂ ਸਵੇਰੇ ਆਈ ਜੀ ਛੇ ਵਜੇ ਸਾਡੀ ਬੱਸ ਫਸਾਣੋ, ਅੱਠ ਵਜੇ ਨੂੰ, ਸਵਾ ਅੱਠ ਵਜੇ ਨੂੰ ਆ ਗਈ ਜੀ। ਫਿਰ ਉਰੇ ਬੱਚਾ ਮੇਰਾ ਮੁੰਡਾ ਲਿਆ, ਐਲ ਕੇ ਜੀ 'ਚ ਪੜ੍ਹਦਾ ਮੇਰਾ ਪੋਤਾ ਮਾਧਵ, ਮਾਧਵ ਕੌਂਸਲ।
ਕਿੱਦਾਂ ਲੱਗਿਆ ਮ- ਪ੍ਰੋਗਰਾਮ?
ਮੈਨੂੰ ਬਹੁਤ ਵਧੀਆ ਲੱਗਿਆ ਜੀ, ਸਾਨੂੰ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ ਜੀ। ਚਲ ਮੇਰੇ ਪੋਤੇ ਨੇ ਯਾਦਗਿਰੀ ਹੈ ਜੀ। ਹਾਂ, ਯਾਦ ਰੱਖਣਗੇ ਵੀ ਦਾਦੀ ਆਈ ਸੀਗੀ ਜਦ ਅਸੀਂ ਛੋਟੇ ਸੀਗੇ। ਇਹ ਕੀ ਪਤਾ ਪਰਮਾਤਮਾ ਦਾ ਕਦ ਬੁਲਾਵਾ ਆ ਜਾਵੇ ਜੀ।
ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਾ ਸਾਨੂੰ ਮਿਲ ਕੇ, ਬਹੁਤ ਵਧੀਆ ਉਹਦਾ ਡਾਂਸ ਕੀਤਾ, ਬਹੁਤ ਵਧੀਆ ਲੱਗਿਆ ਸਾਰੇ, ਬਹੁਤ ਤੁਹਾਡਾ ਧੰਨਵਾਦ ਜੀ।
ਚਲੋ।
ਰਜਿੰਦਰ ਮਹਾਰਾਜ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਉਹਨਾਂ ਦਾ ਹੱਥ ਵਾ ਬੱਚਿਆਂ ਤੇ। ਬਹੁਤ ਬਹੁਤ ਧੰਨਵਾਦ ਮੈਡਮਾਂ ਦਾ, ਜਿਹੜੀਆਂ ਬੱਚਿਆਂ ਨੂੰ ਇੰਨੀ ਪ੍ਰੀਖਿਆ ਦਿੰਦੀਆਂ ਨੇ, ਬਹੁਤ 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 ਖਿਆਲ ਰੱਖਦੀਆਂ ਨੇ। ਬੱਚੇ ਸਾਡੇ ਬਹੁਤ ਵਧੀਆ ਨੇਗੇ, ਬਹੁਤ ਜ਼ਿਆਦਾ ਖਿਆਲ ਵੀ ਰੱਖਦੇ ਆ, ਬਹੁਤ ਵਧੀਆ ਬੋਲਦੇ ਆ, ਵਧੀਆ ਪੜ੍ਹਾਈ ਕਰਦੇ ਆ। ਬੱਚੇ ਸਾਡੇ ਫਸਟ ਵੀ ਆਉਂਦੇ ਆ। ਅੱਜ ਬੱਚਿਆਂ ਦਾ ਮੈਡਮਾਂ ਦੀ ਮਿਹਰਬਾਨੀ ਆ। ਮੈਡਮਾਂ ਸਾਡਾ ਬਹੁਤ ਬਹੁਤ ਧੰਨਵਾਦ ਮੈਡਮਾਂ ਦਾ, ਇੰਨੀ ਬੱਚਿਆਂ ਦੀ ਕੇਅਰ ਕਰਦੀਆਂ ਨੇ। ਨਹੀਂ ਬੱਚਿਆਂ ਨੂੰ ਬਹੁਤ ਔਖਾ ਸਾਂਭਣਾ ਇਕੱਲਿਆਂ ਨੂੰ, ਮੈਡਮਾਂ ਬਹੁਤ ਜ਼ਿਆਦਾ ਸਾਂਭਦੀਆਂ ਨੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਅੱਜ ਦਾ ਪ੍ਰੋਗਰਾਮ ਕਿੱਦਾਂ ਲੱਗਿਆ?
ਅੱਜ ਦਾ ਪ੍ਰੋਗਰਾਮ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਬੱਚੇ ਵੀ ਖੁਸ਼ ਹੋਏ, ਆਪ ਵੀ ਸਾਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਨਾਂ ਦਾ ਧੰਨਵਾਦ, thank you.
ਜਿਹੜਾ ਬਣਾਇਆ ਗਿਆ ਵਾ, ਇਹ ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਬੱਚੇ ਵੀ ਖੁਸ਼ ਹੋਣਗੇ, ਆਉਣ ਵਾਲੇ ਸਮੇਂ 'ਚ ਦੇਖਣਗੇ ਵੀ ਸਾਡਾ ਦਾਦਾ ਦਾਦੀ ਆਉਂਦੇ ਸੀ। ਉਹ ਸਾਡੇ ਬੱਚੇ ਆ ਜਿਹੜੇ, ਉਹ ਖੁਸ਼ ਹੋਣਗੇ ਦੇਖ ਕੇ, ਅਸੀਂ ਵੀ ਖੁਸ਼ ਹੋਵਾਂਗੇ। ਇਹ ਸਾਨੂੰ ਮੈਡਮਾਂ ਵੀ ਬਹੁਤ ਵਧੀਆ ਨੇ, ਬੱਚਿਆਂ ਦੀ ਬਹੁਤ ਕੇਅਰ ਕਰਦੀਆਂ ਨੇ। ਸਾਡੇ ਬੱਚੇ ਸਮੇਂ ਸਿਰ ਸਕੂਲ ਆਉਂਦੇ ਆ, ਸਮੇਂ ਸਿਰ ਛੁੱਟੀ ਮਿਲਦੀ ਹੈ ਤਾਂ ਜਾਂਦੇ ਆ, ਲੈਣ ਅਸੀਂ ਆਉਂਦੇ ਹਾਂ।
ਅੱਜ ਦਾ ਪ੍ਰੋਗਰਾਮ ਕਿਵੇਂ ਦਾ ਲੱਗਿਆ?
ਅੱਜ ਦਾ ਪ੍ਰੋਗਰਾਮ ਜੀ ਸਾਨੂੰ ਬਹੁਤ ਵਧੀਆ ਲੱਗਿਆ ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਆ ਸਾਡੇ ਬੱਚੇ ਬਹੁਤ ਖੁਸ਼ ਹੋਣਗੇ ਵੀ ਸਾਡੇ ਦਾਦਾ ਦਾਦੀ ਅੱਜ ਆਏ ਆ, ਅਤੇ ਇਹ ਪ੍ਰੋਗਰਾਮ ਦਾ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਆ ਅਤੇ ਬਹੁਤ ਬਹੁਤ ਧੰਨਵਾਦ ਆ ਇਹਦਾ। ਲੱਖ।
ਸਤਿ ਸ਼੍ਰੀ ਅਕਾਲ ਜੀ। ਅੱਜ ਗ੍ਰੈਂਡ ਪੇਰੈਂਟਸ ਡੇ ਦੇ ਮੌਕੇ ਤੇ ਮੈਂ ਸਾਰੇ ਗ੍ਰੈਂਡ ਪੇਰੈਂਟਸ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡੇ ਦਰਸ਼ਨ ਅਕੈਡਮੀ ਦੀ ਰੇ ਵਿਹੜੇ ਦੀ ਰੌਣਕ ਨੂੰ ਵਧਾਇਆ ਹੈ। ਆਪ ਸਭ ਨੂੰ ਬਹੁਤ-ਬਹੁਤ ਵਧਾਈਆਂ। ਇੱਦਾਂ ਹੀ ਹੱਸਦੇ ਰਹੋ, ਮੁਸਕਰਾਉਂਦੇ ਰਹੋ। ਧੰਨਵਾਦ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ?
ਸਤਿ ਸ਼੍ਰੀ ਅਕਾਲ ਜੀ। ਅੱਜ ਦਰਸ਼ਨ ਅਕੈਡਮੀ 'ਚ ਗ੍ਰੈਂਡ ਪੇਰੈਂਟਸ ਡੇ ਮਨਾਇਆ ਗਿਆ। ਬੱਚਿਆਂ ਦੇ ਦਾਦਾ ਦਾਦੀ, ਨਾਨਾ ਨਾਨੀ ਸਾਰੇ ਸਕੂਲ ਆਏ, ਉਹਨਾਂ ਵਾਸਤੇ ਐਕਟੀਵਿਟੀਜ਼ ਆਰਗੇਨਾਈਜ਼ ਕੀਤੀ ਗਈ। ਅੱਜ ਦੇ ਟਾਈਮ 'ਚ ਸਮਾਜ 'ਚ ਜਿਹੜੇ ਜੁਆਇੰਟ ਫੈਮਿਲੀਜ਼ ਆ ਨਾ, ਇਹ ਆਸਤੇ ਆਸਤੇ ਲੁਪਤ ਹੁੰਦੀਆਂ ਜਾ ਰਹੀਆਂ ਔਰ ਇਹਦਾ ਅਸਰ ਬੱਚਿਆਂ ਦੇ ਉੱਤੇ ਕਾਫੀ ਪੈ ਰਿਹਾ ਹੈ।
ਚੰਗਾ ਮੈਡਮ ਜੀ।
ਦੇਖਿਆ ਦੇਖਿਆ ਜਾ ਰਿਹਾ ਕਿ ਜਿੱਦਾਂ ਪੇਰੈਂਟਸ, ਯੰਗ ਪੇਰੈਂਟਸ ਜਾਂ ਵਰਕਿੰਗ ਪੇਰੈਂਟਸ ਆ, ਉਹਨਾਂ ਕੋਲ ਟਾਈਮ ਨਹੀਂ ਹੈਗਾ ਆਪਣੇ ਬੱਚਿਆਂ ਨੂੰ ਦੇਖਣ ਦਾ। ਜਿਹੜੇ ਪਰਿਵਾਰਾਂ 'ਚ ਗ੍ਰੈਂਡ ਪੇਰੈਂਟਸ ਨਾਲ ਰਹਿੰਦੇ ਆ, ਉੱਥੇ ਦੇ ਬੱਚੇ ਬੜੇ ਕੌਨਫੀਡੈਂਟ ਹੁੰਦੇ ਆ ਔਰ ਉਹਨਾਂ ਦਾ ਫਿਊਚਰ ਕਾਫੀ ਜ਼ਿਆਦਾ ਬ੍ਰਾਈਟ ਹੁੰਦਾ ਹੈ। ਤੇ ਮੈਂ ਮੈਂ ਇਸ ਮੈਸੇਜ ਦੇ ਥਰੂ, ਇਸ ਪ੍ਰੋਗਰਾਮ ਦੇ ਥਰੂ ਸੁਸਾਇਟੀ 'ਚ ਲੋਕਾਂ ਨੂੰ ਆਹ ਮੈਸੇਜ ਦੇਣਾ ਚਾਹਾਂਗੀ ਕਿ ਜਿਹੜੇ ਪੇਰੈਂਟਸ, ਗ੍ਰੈਂਡ ਪੇਰੈਂਟਸ ਹੈ ਨਾ, ਉਹ ਜੜ੍ਹਾਂ ਹੈ ਘਰ ਦੀਆਂ। ਅਗਰ ਬੱਚੇ ਉਹਨਾਂ ਦੇ ਨਾਲ ਜੁੜੇ ਰਹਿਣਗੇ ਤੇ ਉਹ ਮਜ਼ਬੂਤ ਪੇੜ ਬਣ ਕੇ ਗਰੋ ਕਰਨਗੇ। Thank you.